ਸਤਿ ਸ਼੍ਰੀ ਅਕਾਲ ਦੋਸਤੋ, Manraj E Service YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਸ਼ਿਵਾਲਿਕ ਪਬਲਿਕ ਸਕੂਲ ਮੋਹਾਲੀ ਦੇ ਵੱਲੋਂ ਜੀ ਕਥਾਵਾਚਕ ਗ੍ਰੰਥੀ ਦੀ ਪੋਸਟ ਲਈ ਅਨਾਉਂਸਮੈਂਟ ਕੀਤੀ ਗਈ ਆ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਮੀਦਵਾਰ ਦੀ ਉਮਰ ਹੈ ਜਿਹੜੀ ਉਹ 50 ਸਾਲ ਅਤੇ ਇਸ ਅਹੁਦੇ ਦੀਆਂ ਸਾਰੀਆਂ ਮਿਆਰੀ ਸ਼ਰਤਾਂ ਪੂਰੀਆਂ ਕਰਦਾ ਹੋਵੇ। ਤਨਖਾਹ ਉਹਨਾਂ ਦੀ ਬਕਾਇਦਾ ਲਿਖੀ ਹੋਈ ਹੈ ਜੀ ਕਿ 15,000 ਤੋਂ 20,000 ਰੁਪਏ ਤੁਹਾਨੂੰ ਸੈਲਰੀ ਦਿੱਤੀ ਜਾਊਗੀ। ਉਪਰੋਕਤ ਲਿਖੀ ਪੋਸਟ ਲਈ 7 ਦਿਨਾਂ ਦੇ ਅੰਦਰ ਅੰਦਰ ਤੁਸੀਂ ਆਪਣੇ ਜਿਹੜੇ ਡਾਕੂਮੈਂਟ ਆ ਜੀ, ਉਹ ਸਾਰੇ ਸਕੈਨ ਕਰਕੇ ਇਹਨਾਂ ਦੀ ਦਿੱਤੀ ਹੋਈ ਮੇਲ ਜੋ ਤੁਸੀਂ ਦੇਖ ਸਕਦੇ ਹੋ, ਸਕਰੀਨਸ਼ਾਟ ਸ਼ਾਟ ਵੀ ਲੈ ਸਕਦੇ ਹੋ, ਵੀਡੀਓ ਨੂੰ ਪੁਸ਼ ਵੀ ਕਰ ਸਕਦੇ ਹੋ। ਜੋ ਇਹਨਾਂ ਦੀ ਅਫੀਸ਼ੀਅਲ ਮੇਲ ਹੈ ਜੀ, ਉਹ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਲਿਖ ਦੇਵਾਂਗੇ, ਤਾਂ ਉਹਦੇ ਉੱਤੇ ਤੁਸੀਂ PDF ਬਣਾ ਕੇ ਇਹਨਾਂ ਨੂੰ ਸੈਂਡ ਕਰ ਦੇਣਾ। ਇਸ ਤੋਂ ਬਾਅਦ ਜਿਹੜੇ ਵੀ ਕੈਂਡੀਡੇਟ ਸਿਲੈਕਟ ਹੋਣਗੇ ਜੀ, ਉਹਨਾਂ ਨੂੰ ਉਹ ਤੁਹਾਨੂੰ ਕਾਲ ਕਰਨਗੇ, ਤੁਹਾਡੇ ਇੰਟਰਵਿਊ ਲਈ ਤੁਹਾਨੂੰ ਸਮਾਂ ਦੱਸ ਦੇਣਗੇ, ਤੁਹਾਨੂੰ ਬਕਾਇਦਾ ਡੇਟ ਦੱਸ ਦੇਣਗੇ ਕਿਸ ਡੇਟ ਨੂੰ ਤੁਹਾਨੂੰ ਇੰਟਰਵਿਊ ਲਈ ਬੁਲਾਇਆ। ਸੋ ਬਹੁਤ ਹੀ ਵਧੀਆ ਮੌਕਾ ਜੀ। ਜੇਕਰ ਤੁਸੀਂ ਵੀ ਕਥਾਵਾਚਕ ਗ੍ਰੰਥੀ ਰਿਲੇਟਡ ਪੋਸਟਾਂ ਲਈ ਆਪਣਾ ਫਾਰਮ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹਨਾਂ ਦੇ ਦਿੱਤੇ ਹੋਏ ਐਡਰੈਸ 'ਤੇ ਆਪਣਾ ਡਾਕੂਮੈਂਟ ਸਾਰੇ ਸਕੈਨ ਕਰਕੇ ਇਹਨਾਂ ਦੀ ਮੇਲ 'ਤੇ ਸੈਂਡ ਕਰ ਦਿਓ। ਸੋ ਇੰਨੀ ਕੁ ਇਨਫੋਰਮੇਸ਼ਨ ਲੈ ਕੇ ਅਸੀਂ ਹਾਜ਼ਰ ਹੋਏ ਸੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਆਪਣੇ ਫਰੈਂਡ ਸਰਕਲ ਦੇ ਵਿੱਚ ਇਸ ਵੀਡੀਓ ਦਾ ਲਿੰਕ ਜ਼ਰੂਰ ਸ਼ੇਅਰ ਕਰੋ ਜੀ। ਸੋ ਵੀਡੀਓ ਨੂੰ ਦੇਖਣ ਦੇ ਲਈ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।